দর্শক ਜੀ ਮੇਰੇ ਅਕਦਾ ਹੈ ਜਿਹੜਾ ਜੈਸਾ ਪੁੱਤ ਦੇ ਨਾਲ ਮੋਤੇ ਕੋਲ ਸਭ ਤੋਂ ਪਹਿਲਾਂ ਤਾਂ ਮੈਂ ਸਾਰ ਸਤਰਾਮ ਸਿੰਘ ਭੈਸ ਜਿਹੜੇ ਰਿਟਾਇਰਡ ਐਸਪੀ ਸਾਹਿਬ ਨੇ ਉਹਨਾਂ ਦਾ ਕਾਂਗਰਸ ਪਾਰਟੀ ਹੁਣ ਤੇ ਮੈਂ ਬਹੁਤ ਦਿਲੋਂ ਔਰ ਕਾਂਗਰਸ ਪਾਰਟੀ ਵੱਲੋਂ ਬਹੁਤ ਸਵਾਗਤ ਕਰਦਾ ਹਾਂ ਕਿ ਇਹਨਾਂ ਨੇ ਸਾਨੂੰ ਅੱਜ ਜੁਆਇਨ ਕੀਤਾ ਦੂਸਰੀ ਗੱਲ ਮੈਂ ਇਹ ਕਹਿਣੀ ਚਾਹਨਾ ਕਿ ਦੇਖੋ ਜਿਹੜੀ ਆਮ ਆਦਮੀ ਪਾਰਟੀ ਆ ਉਹ ਆਪਣਾ ਜਿਹੜਾ ਰੀਅਲ ਵਰਕਰ ਹੈ ਜਿਹੜਾ ਉਹਨਾਂ ਦੇ ਪਿਛਲੇ 8-10 ਸਾਲ ਤੋਂ ਜਿਹੜਾ ਉਹਨਾਂ ਦੇ ੱਤਪੜ ਚੱਕਦਾ ਰਿਹਾ ਜਿਹੜਾ ਉਹਨਾਂ ਦੇ ਦਰਿਆ ਵਝਾਉਂਦਾ ਰਿਹਾ ਜਿਹੜਾ ਉਹਨਾਂ ਦੇ ਪੋਸਟਰ ਲਾਉਂਦਾ ਰਿਹਾ ਸਤਨਾਮ ਸਿੰਘ ਜੀ ਉਹਨਾਂ ਲੋਕਾਂ ਜੋ ਸਨ ਔਰ ਇਹਨਾਂ ਨੂੰ ਇਗਨੋਰ ਕਰਕੇ ਇੱਕ ਬਾਰੀ ਬੰਦੇ ਨੂੰ ਔਰ ਜਿਹੜੇ ਬੰਦੇ ਦਾ ਜੀਪੀ ਪਹਿਲਾਂ 4-5 ਪਾਰਟੀਆਂ ਛੱਡ ਚੁੱਕਿਆ ਉਹਦਾ ਕਿਸੇ ਪਾਰਟੀ ਚ ਪੱਕਾ ਨਹੀਂ ਰਹਿੰਦਾ ਮੈਨੂੰ ਤਾਂ ਇਹਨਾਂ ਦੀ ਆਮ ਪਾਰਟੀ ਵਾਲਿਆਂ ਦੀ ਹਾਈ ਕਮਾਂਡ ਦੀ ਸਮਝ ਨਹੀਂ ਆਈ ਅਰੇ ਜਿਹੜਾ ਬੰਦਾ ਕਦੇ ਕਿਸੇ ਪਾਰਟੀ ਚ ਨਹੀਂ ਟਿਕਿਆ ਉਹ ਤੁਹਾਡੀ ਪਾਰਟੀ ਚ ਕਿਵੇਂ ਟਿਕ ਜੂਗਾ ਔਰ ਇਹੋ ਜੇ ਡੈਡੀਕੇਟਿਡ ਇਨਸਾਨ ਨੂੰ ਛੱਡ ਕੇ ਔਰ ਇਹੋ ਜੇ ਜਿਹੜਾ ਜਿਹੜਾ ਦਲ ਬਦਲੂ ਆ ਜਿਹੜਾ ਹਰ ਸਾਲ ਦੋ ਸਾਲ ਜੇ ਦਲ ਬਦਲਦਾ ਉਹਨੂੰ ਤੁਸੀਂ ਟਿਕਟ ਦੇ ਰਹੇ ਹੋ ਮੈਂ ਉਹਨਾਂ ਦੀ ਤਾਂ ਬਿਲਕੁਲ ਕੜੀ ਨਿੰਦਾ ਕਰਦਾ ਕਿ ਉਹਨਾਂ ਨੇ ਆਪਣਾ ਵਰਕਰ ਇਗਨੋਰ ਕੀਤਾ ਔਰ ਇਹ ਵੀ ਇਹਨਾਂ ਦਾ ਬਹੁਤ ਪਰਮਾ ਸਵਾਗਤ ਕਰਦਾ ਕਿ ਤੁਸੀਂ ਉਹਨਾਂ ਨੂੰ ਇਹ ਸਨੇਹ ਭੇਜਣਾ ਜ਼ਰੂਰੀ ਬਹੁਤ ਸੀ ਕਿ ਜਿਹੜਾ ਤੁਸੀਂ ਕਿਤੋਂ ਵੀ ਬੰਦਾ ਚੱਕ ਕੇ ਤੁਸੀਂ ਰਾਜ ਸਭਾ ਚ ਭੇਜ ਦਿੰਦੇ ਹੋ ਤੁਸੀਂ ਲੋਕ ਸਭਾ ਚ ਭੇਜਣ ਦੀ ਕੋਸ਼ਿਸ਼ ਕਰਦੇ ਹੋ ਉਹਨਾਂ ਦੇ ਘਾਡਰ ਵਿੱਚ ਉਹਨਾਂ ਦੇ ਵਰਕਰ ਵਿੱਚ ਉਸ ਗੱਲ ਦਾ ਗਿਲਾ ਹੈ ਉਹ ਗਿਲੇ ਦਾ ਹੀ ਅੱਜ ਪ੍ਰਤੀਕ ਸਦਾਰਸ਼ਨਾਪ ਸਿੰਘ ਪੈਂਸਲੇ ਔਰ ਇਹਨਾਂ ਦੇ ਆਉਣ ਦਾ ਕਾਂਗਰਸ ਪਾਰਟੀ ਨੂੰ ਔਰ ਮੈਨੂੰ ਖੁਦ ਨੂੰ ਬਹੁਤ ਵੱਡਾ ਮੇਰੇ ਕੈਂਪੇਨ ਨੂੰ ਹੰਗਾਰਾ ਮਿਲੇਗਾ ਔਰ ਅਸੀਂ ਇਹ ਸੀਟ ਜਿਹੜੀ ਸ਼੍ਰੀ ਫਤਿਹਗੜ੍ਹ ਸਾਹਿਬ ਬੜੀ ਲੋਕ ਸਭਾ ਸੀਟ ਆ ਇਹਨੂੰ ਅਸੀਂ ਬਹੁਤ ਵੱਡੀ ਲੀਡ ਨਾਲ ਜਿੱਤ ਕੇ ਮੈਂ ਪਾਰਲੀਮੈਂਟ ਪਹੁੰਚਾਂਗਾ ਬਹੁਤ ਬਹੁਤ ਧੰਨਵਾਦ ਜਿਹਨੂੰ ਮੈਂ ਅੱਜ ਛੱਡ ਰਿਆਂ ਤੇ ਕਾਂਗਰਸ ਪਾਰਟੀ ਨੂੰ ਜੁਆਇਨ ਕਰ ਰਿਆਂ। ਕਾਂਗਰਸ ਦੇ ਨੀਤੀਆਂ ਨੇ ਤੁਹਾਨੂੰ ਕਿੰਨੀ ਵੇ ਵਧੀਆ ਲੱਗੀਆਂ ਨਹੀਂ ਜਿਹੜਾ ਅੱਜ ਦੁਬਾਰਾ ਕਾਂਗਰਸ ਪਾਰਟੀ ਦੇ ਵਿੱਚ ਇਕਾਯਾ ਡਿਸਪਲਿਨ ਹੈ ਸਾਰਾ ਕੁਝ ਆ। ਇਹ ਆਪਣੇ ਵਰਕਰ ਦੀ ਕਦਰ ਕਰਨੀ ਜਾਣਦੀ ਆ। ਜਿਹੜਾ ਗੱਲਾਂ ਤੇ ਮੈਂ ਪ੍ਰਭਾਵਤ ਆ ਕਿਉਂਕਿ ਮੈਂ ਪਹਿਲਾਂ ਵੀ ਕਾਂਗਰਸ ਨਾਲ ਮੇਰਾ ਕਭੀ ਸਹਿਚਾਰਿਆ ਜਦੋਂ ਮੈਨੂੰ ਸਰਵਿਸ ਸੀਗਾ। ਇਹਨਾਂ ਵਿੱਚ ਗਲਤ ਸੁਣਨ ਦੀ ਜਿਹੜਾ ਮਾਦਾ ਸ਼ੈਨਸ਼ੀਲਤਾ ਆ ਪਰ ਉਹ ਆਮ ਪਾਰਟੀ ਦੇ ਵਿੱਚ ਇਦਾਂ ਦਾ ਡਿਸਪਲਿਨ ਹੈ ਨਹੀਂ ਕਰ। ਸਮਾਜੀ ਪਾਰਟੀ ਵਿੱਚੋਂ ਉਹਨਾਂ ਨੂੰ ਪਹਿਲਾਂ ਕੈਨੇਡੀਅਨ ਦਾ ਉਸਤਾਨ ਦਾ ਥੋੜਾ ਹੱਲ ਜੀ ਸਭਾ ਵੀਦਾਰ ਕੀ ਕਾਰਨ ਬਣੇ ਜਾਂਦੇ ਉਹਦੇ ਵਿੱਚ ਜਿਹੜੇ ਬੰਦੇ ਸੈਲਫਿਸ਼ ਆ ਸਾਰੇ ਜੀ ਜਿੱਦਾਂ ਸਾਡੇ ਅਰਜੀਤ ਮੰਗੜ ਸਿਗੇ ਜਿਹਦੇ ਰਾਹੀਂ ਮੈਂ ਪਾਰਟੀ ਆਪਣੇ ਜੁਆਇਨ ਕੀਤੀ ਸੀ ਆਪਣੇ ਸਿਗੇ ਹਰਪਾਲ ਚਿਮਾ ਜੀ ਉਹਨਾਂ ਕੋਲ ਜਾ ਕੇ ਜੁਆਇਨ ਕੀਤੀ ਸੀ ਪਰ ਉਸ ਤੋਂ ਬਾਅਦ ਪਾਰਟੀ ਨੇ ਉਹ ਕਦਰ ਨਹੀਂ ਕੀਤੀ ਕਿਉਂਕਿ ਜਿਹੜੇ ਜਦੋਂ ਸਰਕਾਰ ਹੋਂਦ ਵਿੱਚ ਵੀ ਨਹੀਂ ਆਈ ਸੀ ਉਹ ਤੋਂ ਪਹਿਲਾਂ ਅਸੀਂ ਜਿਹੜੇ ਬੰਦੇ ਸਾਡੇ ਇਹਨਾਂ ਦੇ ਪੋਸਟ ਨਹੀਂ ਲਾਉਂਦੇ ਸੀਗੇ ਉਹਨਾਂ ਨਾਲ ਅਸੀਂ ਲੜੇ ਆ ਸਰੀ ਬੈਂਸ ਪਿਸਾਈਆ ਹੁੰਦਾ ਰਿਹਾ ਪਰ ਇਨੀ ਅੱਜ ਉਹਨਾਂ ਬੰਦਿਆਂ ਨੂੰ ਲਿਆ ਕੇ ਅੱਗੇ ਕਰ ਲਿਆ ਬਾਕੀ ਬੰਦੇ ਨਹੀਂ ਪੁੱਛੇ ਗੱਲ ਇਹ ਇਹ ਪੀ ਦਾ ਜਿਹੜੀ ਅੱਜ ਤੁਸੀਂ ਅਮਰ ਸਿੰਘ ਡਾਕਟਰ ਸਾਡੇ ਜੁਆਇਨ ਮੈਂ ਜਦੋਂ ਆਪਣੀ ਕੈਂਪੇਨ ਕੀਤੀ ਸੀਗੀ ਅ ਸ਼੍ਰੀ ਫਤੇਗੜ ਸਾਹਿਬ ਤੋਂ ਨੌ ਦੇ ਨੌ ਹਲਕਿਆਂ ਦੇ ਵਿੱਚ ਗਿਆ ਮੈਂ ਨੌ ਦੇ ਨੌ ਹਲਕਿਆਂ ਦੇ ਵੋਟਰ ਤੇ ਸਪੋਰਟਰ ਜਿਹੜੇ ਮੇਰੇ ਸੀਗੇ ਮੈਂ ਉਹਨਾਂ ਨੂੰ ਅਪੀਲ ਕਰਦਾ ਆਂ ਇਹ ਜਦੋਂ ਤੁਸੀਂ ਮੇਰੀ ਸਪੋਰਟ ਕਰ ਰਹੇ ਸੀ ਮੈਨੂੰ ਚੋਣਾਂ ਚਾਹੁੰਦੇ ਸੀ ਉਸੇ ਬਿਹਾਬ ਤੇ ਡਾਕਟਰ ਅਮਨ ਸਿੰਘ ਜੀ ਦੀ ਸਪੋਰਟ ਕਰੋ ਤਾਂ ਜੋ ਇਹਨਾਂ ਨੂੰ ਜਿਤਾ ਕੇ ਅਸੀਂ ਪਾਰਲੀਮੈਂਟ ਦੁਆਰਾ ਭੇਜੀਏ ਤੇ ਇਹਨਾਂ ਦੇ ਨਾਲ ਮੁੰਡੇ ਨਾਲ ਮੁੰਡਾ ਜੋੜ ਕੇ ਮੈਂ ਤੁਹਾਡੀਆਂ ਮੁਸ਼ਕਲਾਂ ਦਾ ਹੱਲ ਮੈਂ ਕਰਾਂਗਾ ਣ ਕੇ ਇਹਨਾਂ ਦੇ ਨਾਲ ਇਹਨਾਂ ਕਿੰਨਾ ਇਹਨਾਂ ਕੁਝ ਮੈਂ ਤੁਹਾਡਾਂ ਵਾਦਾ ਕਰਦਾ ਸਰਦਾਰ ਜੀ ਬਾਗੁਰੂ ਨੂੰ ਬੜਾ ਹੰਗ ਆਰਾਮ ਮਿਲਿਆ ਤੁਹਾਨੂੰ ਵੀ ਦਰਸ ਦੁਆਰਾ ਤੁਹਾਡੇ ਨੂੰ ਮੈਂ ਨਿਸ਼ਚਿਤ ਕਰ ਦਿੰਦਾ ਦੇਖੋ ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਵਿੱਚ ਵੀ ਆਈਪੀ ਕਲਚਰ ਭਾਰੂ ਹੋ ਗਿਆ ਜਿਸ ਤਰੀਕੇ ਨਾਲ ਬਾਹਰੋਂ ਆ ਕੇ ਲੋਕ ਜਿਹੜੇ ਨੇ ਉਹ ਉਹਨਾਂ ਨੇ ਕੁਸਪੈਟ ਕਰ ਲਈ ਆਮ ਆਦਮੀ ਪਾਰਟੀ ਚ ਕਿਉਂਕਿ ਸੱਤਾ ਦੇ ਲਾਲਚ ਵਿੱਚ ਹਰ ਬੰਦਾ ਸੱਤਾ ਨਾਲ ਜੁੜਨਾ ਚਾਹੁੰਦਾ ਤੋਂ ਜਿਹੜੀਆਂ ਆਮ ਆਦਮੀ ਲਈ ਕੋਈ ਨੀਤੀਆਂ ਸੀਗੀਆਂ ਜਾਂ ਉਹਨਾਂ ਦੀਆਂ ਗੱਲਾਂ ਸੀਗੀਆਂ ਉਹ ਬਿਲਕੁਲ ਅੱਜ ਬੇਬੁਨਿਆਦ ਸਾਬਤ ਹੋਈਆਂ ਨੇ ਇਹੀ ਕਾਰਨ ਹੈ ਕਿ ਉਹਨਾਂ ਨੂੰ ਅੱਜ ਛੱਡ ਛੱਡ ਕੇ ਲੋਕ ਜਿਹੜੇ ਨੇ ਉਹ ਦੂਸਰੀਆਂ ਪਾਰਟੀਆਂ ਵਿੱਚ ਜਾ ਰਹੇ ਨੇ ਤੋਂ ਅੱਜ ਖੰਨਾ ਦੇ ਵਿੱਚ ਕਾਂਗਰਸ ਪਾਰਟੀ ਦੀ ਕੈਂਪੇਨ ਨੂੰ ਬਹੁਤ ਵੱਡਾ ਹੁਲਾਰਾ ਮਿਲਿਆ ਕੌਕਰਮਰ ਸਿੰਘ ਜੀ ਦੀ ਜਿਹੜੀ ਕੈਂਪੇਨ ਆ ਉਹ ਅੱਜ ਹੋਰ ਦੁੱਗਣੀ ਤਿੱਗਣੀ ਜਿਹੜੀ ਆ ਮਜ਼ਬੂਤ ਹੋਈ ਆ ਬਹੁਤ ਹੀ ਯੋਗ ਕਾਬਲ ਔਰ ਚੰਗੇ ਅਫਸਰ ਜਿਹੜੇ ਲੋਕਾਂ ਨਾਲ ਜੁੜੇ ਰਹੇ ਨੇ ਜਿਨ੍ਹਾਂ ਨੇ ਲੋਕ ਮੋਦਿਆਂ ਦੇ ਉੱਤੇ ਹਮੇਸ਼ਾ ਪਹਿਰਾ ਦਿੱਤਾ ਸਾਧ ਸਤਨਾਮ ਸਿੰਘ ਬੈਂਸ ਜਿਹੜੇ ਅੱਜ ਕਾਂਗਰਸ ਪਾਰਟੀ ਵਿੱਚ ਉਹਨਾਂ ਨੇ ਜੁਆਇਨਿੰਗ ਕੀਤੀ ਆ ਤੋਂ ਉਹਨਾਂ ਦਾ ਅਸੀਂ ਸਾਰੇ ਵੈਲਕਮ ਵੀ ਕਰਦੇ ਆ ਔਰ ਉਹਨਾਂ ਦੀਆਂ ਜੋ ਸਵਾਵਾਂ ਨੇ ਸਮਾਜ ਪ੍ਰਤੀ ਜੋ ਸਾਡੀ ਸੁਸਾਇਟੀ ਨੂੰ ਉਹਨਾਂ ਦੀ ਦੇਣ ਔਰ ਖਾਸ ਕਰਕੇ ਖੰਨੇ ਵਿੱਚ ਉਹਨਾਂ ਦਾ ਬਹੁਤ ਵੱਡਾ ਪ੍ਰਭਾਵ ਹੈ ਤਾਂ ਅੱਜ ਕਾਂਗਰਸ ਪਾਰਟੀ ਨੂੰ ਇਹਦਾ ਬਹੁਤ ਫਾਇਦਾ ਹੋਇਆ। ਜਿਤ ਦੋ ਦਿਨ ਪਹਿਲਾਂ ਕਾਂਗਦੀ ਦਲ ਦੇ ਕੁਲਵਰਕਰੋ ਚ ਰਲੇ ਦੀ ਉਹ ਦੋ ਦਿਨ ਜਿਹੜਾ ਹੈਗਾ 18 ਘੰਟੇ ਜੇ ਵਾਪਸ ਚਲੇ ਗਏ ਕੀ ਇਹ ਆਪ ਦਾ ਕੋਈ ਪ੍ਰੈਸ਼ਰ ਪੈਂਦਾ ਉਹਨਾਂ ਤੇ? ਦੇਖੋ ਜਿਹੜੇ ਆਪ ਦੇ ਐਮਐਲਏ ਨੇ ਸੌਂਹ ਸਾਹਿਬ ਉਹ ਦਬਾਅ ਪਾ ਕੇ ਉਹ ਕਿਸੇ ਨਾ ਕਿਸੇ ਟੇਡੇ ਢੰਗ ਨਾਲ ਉਹ ਲੋਕਾਂ ਨੂੰ ਜੁਆਇਨ ਤਾਂ ਜਰੂਰ ਕਰਾ ਰਹੇ ਨੇ ਪਰ ਉਹਨਾਂ ਦਾ ਹੁਣ ਇੱਕ ਤਰ੍ਹਾਂ ਦਾ ਮਜ਼ਾਕ ਬਣਦਾ ਜਾ ਰਿਹਾ। ਜਿਸ ਤਰੀਕੇ ਨਾਲ ਅਕਾਲੀ ਦਲ ਦੇ ਜਿਹੜੇ ਵਿੱਕੀ ਪਾਟਿਆ ਜੀ ਪਹਿਲਾਂ ਤਾਂ ਸੌਂਦ ਸਾਹਿਬ ਨੇ ਉਹਨਾਂ ਦੇ ਬੜੇ ਕਸੀਦੇ ਪੜੇ ਔਰ ਬਹੁਤ ਸਾਰੀਆਂ ਉਹਨਾਂ ਦੀਆਂ ਪ੍ਰਾਪਤੀਆਂ ਦੱਸੀਆਂ ਔਰ ਉਹਨੂੰ ਬੜੇ ਚਾਉ ਦੇ ਨਾਲ ਉਹਨਾਂ ਨੂੰ ਜੁਆਇਨ ਕਰਾਇਆ ਔਰ 24 ਘੰਟੇ ਦੇ ਵਿੱਚ ਵਿੱਚ ਹੀ ਉਹ ਦੁਬਾਰਾ ਅਕਾਲੀ ਦਲ ਵਿੱਚ ਚਲੇ ਗਏ ਸੋ ਇਹਦੇ ਨਾਲ ਇਹ ਜਿਹੜੀ ਇੱਕ ਸਰੋਪਾ ਗੈਂਗ ਦੀ ਇੱਕ ਮੁਹਿੰਮ ਜਿਹੜੀ ਚੱਲੀ ਹੋਈ ਸੀਗੀ ਉਹਨੂੰ ਬਹੁਤ ਵੱਡੀਆਂ ਪ੍ਰਿਕਾਂ ਲੱਗੀਆਂ ਨੇ ਔਰ ਐਮਐਲਏ ਸੌਂਦ ਸਾਹਿਬ ਆਪਣਾ ਹੀ ਮਜ਼ਾਕ ਬਣਾ ਰਹੇ ਨੇ ਸੋ ਇਹ ਜਿਹੜੀਆਂ ਤੱਕੇ ਨਾਲ ਜੁਆਇਨਿੰਗਸ ਨੇ ਜਾਂ ਦਬਾਅ ਪਾ ਕੇ ਤੁਸੀਂ ਲੋਕਾਂ ਨੂੰ ਤੰਗ ਪਰੇਸ਼ਾਨ ਕਰ ਰਹੇ ਹੋ ਇਹ ਜ਼ਿਆਦਾਤਰ ਨਹੀਂ ਚਲਦੀਆਂ ਗੱਲਾਂ ਉਹ ਲੋਕਾਂ ਦੇ ਸਾਹਮਣੇ ਸਚਾਈ ਆਊਗੀ ਔਰ ਐਤਕੀ ਦੇਖੋ ਇੱਕ ਬਦਲਾਅ ਜਿਹੜਾ ਸੀ ਔਰ ਇੱਕ ਮੌਕਾ ਦੇਣ ਦੀ ਗੱਲ ਸੀਗੀ ਉਹ ਤਾਂ ਬਿਲਕੁਲ ਹੀ ਲੋਕਾਂ ਦੇ ਮਨੋਂ ਲਹਿ ਗਈ ਹੈ ਲੋਕਾਂ ਨੂੰ ਪਤਾ ਲੱਗ ਗਿਆ ਜੋ 2.5 ਸਾਲ ਦੀ ਕਾਰਜ ਜੁਗਾਰੀ ਹੈ ਜੋ ਐਮਐਲਏ ਸਾਹਿਬ ਨੇ ਵਾਅਦੇ ਕੀਤੇ ਹਰਫੀਆ ਬਿਆਨ ਵੀ ਦਿੱਤੇ ਐਲਫੀਡੈਬਟ ਰਿਟਰਨ ਦਿੱਤੇ ਉਹ ਕਿਸੇ ਵੀ ਇੱਕ ਵੀ ਉਹਦਾ ਉਹਨਾਂ ਦਾ ਕੀਤਾ ਹੋਇਆ ਵਾਅਦਾ ਪੂਰਾ ਨਹੀਂ ਹੋਇਆ ਔਰ ਉਹਨਾਂ ਨੂੰ ਵੀ ਉਹ ਵਾਦਾ ਯਾਦ ਹੀ ਹੈ ਨਹੀਂ ਉਹਨਾਂ ਨੂੰ ਆਪਣੇ ਹਲਫੀਆ ਬਿਆਨ ਜਿਹੜੇ ਨੇ ਉਹ ਖੁਦ ਨਹੀਂ ਯਾਦ ਸੋ ਯਾਦ ਉਹਨਾਂ ਨੂੰ ਇੱਕ ਤਰੀਕ ਨੂੰ ਲੋਕ ਜਿਹੜੇ ਨੇ ਉਹ ਕਾਂਗਰਸ ਨੂੰ ਵੋਟਾਂ ਪਾ ਕੇ ਉਹਨਾਂ ਨੂੰ ਯਾਦ ਵੀ ਦਿਵਾਉਣਗੇ ਔਰ ਉਹਨਾਂ ਨੂੰ ਲੋਕ ਕਚੈਰੀ ਵਿੱਚ ਆ ਕੇ ਇਹ ਲੋਕਾਂ ਦਾ ਜਵਾਬ ਵੀ ਦੇਣਾ ਪਊਗਾ ਆ ਜਿਹੜੇ ਨਾ ਹਲਚਾਨ ਸਭਾ ਹੋਣੀ ਆ ਉਹਨਾਂ ਚ ਕਾਂਗਰਸ ਦਾ ਦਿਖ ਰਿਹਾ ਵੀ ਆਜੂਗੀ ਪਰ ਜਿਹੜੇ ਇਹਨਾਂ ਦੇ ਐਫੀਡਵਿਟ ਉੱਤੇ ਹੋਏ ਨੇ ਕਾਂਗਰਸ ਸਰਕਾਰੋਂ ਦੇ ਪਰਚੇ ਕਰਾਉਂ ਚਾਹ 400 ਦੀ ਦੇਖੋ ਜਿਹੜਾ ਝੂਠ ਬੋਲ ਕੇ ਤੁਸੀਂ ਲੋਕਾਂ ਨਾਲ ਇੱਕ ਬਹੁਤ ਵੱਡਾ ਮਜਾਕ ਕਰਨ ਦੀ ਕੋਸ਼ਿਸ਼ ਕੀਤੀ ਔਰ ਤੁਸੀਂ ਇੱਕ ਰਿਟਨ ਜਿਹੜਾ ਸਰਕਾਰੀ ਕਾਗਜ਼ ਦੇ ਉੱਤੇ ਬਕਾਇਦਾ ਨੋਟਰੀ ਪਬਲਿਕ ਦਾ ਉਹ ਅਟੈਸਟਡ ਡਾਕੂਮੈਂਟ ਤੋ ਉਹ ਇੱਕ ਸਰਕਾਰੀ ਕਾਗਜ਼ਾਤ ਹੈ ਅਗਰ ਤੁਸੀਂ ਉਸ ਤੇ ਨਹੀਂ ਖੜੇ ਹੋਏ ਜਾਂ ਤੁਸੀਂ ਐਡਾ ਬੜਾ ਫਰਾਡ ਕੀਤਾ ਤਾਂ ਤੁਹਾਡੇ ਤੇ 420 ਦਾ ਜਨਾਬ ਪਰਚਾ ਦਰਜ ਹੋਣਾ ਚਾਹੀਦਾ ਅਗਰ ਤੁਹਾਡੀ ਸਰਕਾਰ ਨਹੀਂ ਕਰੇਗੀ ਤਾਂ ਸਾਡੀ ਸਰਕਾਰ ਆ ਕੇ ਅਸੀਂ ਇਹਦੇ ਤੇ ਕਾਰਵਾਈ ਕਰਾਂਗੇ